ਓਏ ਤੇ ਹੌਲੀ ਹੌਲੀ ਤੁਰਿਆ ਜਾਂਦਾ ਵਾ ਤੇ ਇਹਦੀ ਆ ਭੱਜਾ ਹੀ ਆਉਂਦਾ। ਅਮਰੀਕਨ ਝੋਟਾ ਹੀ ਅਮਰੀਕਨ। ਲੈ ਇਕੱਠੀਆਂ ਟਰਾਲੀਆਂ ਲੱਗੀਆਂ ਈ ਵੇਖ ਲੋ। ਲਾ Dasmesh ਪੰਜ ਸੌ ਸਤਾਰਾਂ ਦੇ ਆਹ ਵੇਖ ਲੋ, ਹੌਲੀ ਹੌਲੀ ਜਾਂਦਾ।
ਆ Dasmesh ਪੰਦਰਾਂ ਪੰਜ ਸੌ ਸਤਾਰਾਂ ਦੀ ਸਫਾਈ ਵੇਖ ਲਓ ਤੇ ਉਹਦੀ ਵਿਖਾਉਂਦੇ ਆ ਤੁਹਾਨੂੰ ਮੁੜ ਕੇ ਐਂਡ ਤੇ ਉਹਦੀ ਵੀ ਵਿਖਾਵਾਂਗੇ। ਹੁਣ ਆਹ Dasmesh ਪੰਜ ਸੌ ਸਤਾਰਾਂ ਦੀ ਵੇਖੋ, ਉਹ ਹੈਗਾ ਜੇ ਕੇ ਐਸ ਦਾ ਰੀਪਰ ਜੇ ਵਾਲਾ, ਤੇ ਆ ਆਪਣਾ Dasmesh ਪੰਜ ਸੌ ਸਤਾਰਾਂ ਭੱਜਾ ਹੀ ਜਾਂਦਾ ਟਰੈਕਟਰ ਤੇ, ਉਹ ਹੌਲੀ ਹੌਲੀ ਤੁਰਿਆ ਆਉਂਦਾ ਆਹ ਵਾਲਾ। ਸਵਰਾਜ ਜੇ ਸਵਰਾਜ। ਹਾਂ, Johndeere ਆ Johndeere। ਹਾਂ, ਤੁਰਿਆ ਮਹਾ ਜਾਂਦਾ ਉੱਤੋਂ ਦੇ ਵਿਚਾਰੇ ਇੱਕ ਬੁੱਢੜ ਜੇ। ਆਹ ਆਪਣੇ ਵਾਲਾ ਵੇਖ ਲਓ। ਸਫਾਈ ਤੁਹਾਨੂੰ ਇੱਕ ਵਾਰੀ ਦੋਹਰੇ ਵਿਖਾ ਦਿੰਨੇ ਆ ਆਪਾਂ, ਮੁੜ ਕੇ ਕੇ ਐਸ ਦੀ ਵੇਖਿਓ ਤੇ ਹੁਣ ਦਸ਼ਮੇਸ਼ ਦੀ ਵੇਖੋ। ਇਹ ਹਜੇ ਤਾਂ ਘੱਟ ਆ, ਬੰਨੇ ਵਾਲਾ ਫੇਰਾ ਚੁੱਕ ਕੇ ਲਾਉਣਾ ਪੈਂਦਾ, ਇੱਟਾਂ ਵਗੈਰਾ ਪੱਥਰ ਚੜ ਜੇ ਨਾ ਨੁਕਸਾਨ ਬਹੁਤ ਹੁੰਦਾ। ਤੁਹਾਨੂੰ ਵਿਚਕਾਰਲੇ ਫੇਰੇ ਵਿਖਾਊਂ ਜਦੋਂ ਲੱਗਾ। ਆ ਝੋਟਾ ਸਾਢੇ ਬਾਈਆਂ ਮਿੰਟਾਂ ਟਰਾਲੀ ਭਰਦਾ ਜੇ ਦੁਪਹਿਰੇ ਜੇ ਨਾੜ ਸੁੱਕਾ ਹੋਵੇ, ਤੇ ਜੇ ਰਾਤ ਨੂੰ ਨਾੜ ਸਿੱਲਾ ਹੋਵੇ ਤੇ ਸਾਢੇ ਚੌਵੀਆਂ ਮਿੰਟਾਂ 'ਚ ਭਰਦਾ ਟਰਾਲੀ। ਨਾਲ ਹੀ ਆਪਾਂ ਬਣਾਈ ਤੂੜੀ, ਇਹ ਵੀ ਵਿਖਾਉਂਦੇ ਤੁਹਾਨੂੰ ਸਫਾਈ ਹੁਣੇ। ਨਾਲੇ ਸਾਰੇ ਜਣੇ ਕਮੈਂਟਾਂ ਵਿੱਚ ਇਹ ਵੀ ਦੱਸਿਓ ਵੀ ਤੁਹਾਡੇ ਤੂੜੀ ਦਾ ਪ੍ਰਾਈਸ ਕੀ ਚੱਲਦਾ ਇੱਕ ਟਰਾਲੀ ਦਾ। ਅਸੀਂ ਮੁੜ ਕੇ ਰਿਪਲਾਈ ਕਰਕੇ ਆਪਣਾ ਪ੍ਰਾਈਸ ਦੱਸਾਂਗੇ ਵੀ ਇਹ ਸਾਡੇ ਕੀ ਚੱਲਦਾ ਤੇ ਤੁਹਾਡੇ ਕੀ ਚੱਲਦਾ। ਤੁਹਾਨੂੰ ਸਫਾਈ ਵਿਖਾਉਂਦਾ ਹੁਣ ਵਿਚਕਾਰਲੇ ਫੇਰੇ ਦੀ ਜਿਹੜੀਆਂ ਅਸੀਂ ਬਣਾਈਆਂ ਉੱਥੇ। ਆ ਵੇਖ ਲਓ ਹੁਣੇ ਕੀੜਾ ਲੱਗ ਕੇ ਗਿਆ ਜੇ, ਉਹ ਬੰਨੇ ਨਾਲ ਜ਼ਿਆਦੀਆਂ ਇੱਟਾਂ ਹੁੰਦੀਆਂ ਫਿਰ ਖਰਾਬ ਹੋ ਜਾਂਦਾ ਬੰਨਾ। ਇੱਧਰ ਦੇਖੋ ਸਫਾਈ ਦੀ ਸਫਾਈ ਚੈੱਕ ਕਰ ਸਕਦੇ। ਹੁਣ ਉਹਦੀ ਸਫਾਈ ਵਿਖਾਉਣਾ ਮੈਂ ਜਾ ਕੇ ਤੁਹਾਨੂੰ। ਆਹ ਚੱਲਣ ਡਿਆ ਸਵਰਾਜ ਅੱਠ ਸੌ ਪਚਵੰਜਾ ਵਾਲਿਓ ਵੇਖੋ।
ਆ ਉਹ ਤੇ ਭੱਜਾ ਹੀ ਜਾਂਦਾ ਆਹ ਵਾਲਾ ਤੇ ਰੁਕਦਾ ਨਹੀਂ, ਸਾਹ ਨਹੀਂ ਲੈਂਦਾ ਤੇ ਜਿੰਨਾ ਮਰਜ਼ੀ ਇਹਨੂੰ ਖੇਚੀ ਫਿਰ। ਤੇ ਆ ਉਹ ਤੋਂ ਤੁਰਿਆ ਮਸਾਂ ਜਾਣ ਡਿਆ ਵਾ ਤੇ ਕੀ ਕਰ ਸਕਦੇ ਹੋਣੇ। ਆਨੇ ਆਪਾਂ ਵਿਖਾਉਂਦੇ ਤੁਹਾਨੂੰ ਸਫਾਈ ਹੁਣ ਉਹਦੀ। ਜੇ ਤੁਸੀਂ ਵੀ ਕਿਸੇ ਵੀਰ ਭਰਾ ਨੇ ਰੀਪਰ ਲੈਣ ਦੀ ਸਲਾਹ ਬਣਨੀ ਆ, ਸਭ ਤੋਂ ਬੈਸਟ ਚੁਆਇਸ Dasmesh ਪੰਜ ਸੌ ਸਤਾਰਾਂ ਦੀ ਜੇ। ਕੇ ਐਸ ਹੁਣ ਰੀਪਰ ਬਹੁਤ ਡਾਊਨ ਹੋਣ ਡਿਆ ਜਾਣ ਡਿਆ ਵਾ। ਆਹ ਵੇਖੋ ਸਫਾਈ ਵੇਖਿਓ ਹੁਣ ਤੁਸੀਂ, ਇੱਧਰ ਇਹ ਲਓ ਸਫਾਈ ਕੇ ਐਸ ਦੀ ਤੇ ਆਹ ਵੇਖੋ ਦਸ਼ਮੇਸ਼ ਦੀ। ਆ ਉਧਰ ਡਿਆ ਚੱਲਣ, ਪੂਰਾ ਬੁੱਕਣ ਡਿਆ ਵਾ। ਤੇ ਇੱਕ ਉਧਰ ਸੋਨਾਲੀਕਾ ਚੱਲਣ ਡਿਆ, ਉਹ ਵੀ ਵਿਖਾਉਂਦੇ ਤੁਹਾਨੂੰ। ਉਹ ਡਿਆ ਜੇ ਚੱਲਣ, ਲਓ ਜਾਂਦਾ ਕਿ ਨਹੀਂ ਬੁੱਕਦਾ ਝੋਟਾ ਝੋਟਾ ਅਮਰੀਕਨ ਝੋਟਾ। ਆ ਓਦਾਂ ਦੇਸੀ ਏ ਤੁਰੇ ਫਿਰਨ ਡਿਆ। ਬਾਰਾਂ ਵਜੇ ਬੰਦ ਹੁੰਦਾ, ਬਾਰਾਂ ਵਜੇ। ਅਸੀਂ ਅੱਠ ਵਜੇ ਨਹੀਂ ਬੰਦ ਕਰਦੇ ਲੋਕਾਂ ਨੂੰ। ਸਵਰਾਜ ਤੇ ਸੱਤ ਵਜੇ ਲੋਡ ਲੈਣ ਲੱਗ ਪੈਂਦਾ। ਹਾਂ, ਦਸ ਵਜੇ ਤੱਕ ਲੋਡ ਨਹੀਂ ਲੈਂਦਾ। ਝੋਟਾ ਝੋਟਾ ਰੁਕਦਾ ਕਿਤੇ? ਕਦੀ ਵੀ ਨਹੀਂ ਰੁਕੂ ਇਹਦੇ। ਘੱਟੋ ਘੱਟੀ ਹੋਇਆ ਕੰਮ, ਦਿਖਦਾ ਨਹੀਂ ਆਰ ਪਾਰ। ਵੇਖੋ ਹੁਣ ਸਫਾਈ ਇਹਦੀ ਵੀ, ਹੁਣ ਦਸ਼ਮੇਸ਼ ਦੀ ਵੀ। ਤੁਹਾਨੂੰ ਡਰਾਈਵਰ ਸਾਹਿਬ ਨਾਲ ਵੀ ਮਿਲਾਵਾਂਗੇ, ਬਹੁਤ ਪੱਕੇ ਡਰਾਈਵਰ ਆ ਰੀਪਰ ਦੇ, ਕੰਪਿਊਟਰ ਕਰਾਏ ਦੇ ਵੀ।
ਮੈਂ ਰੋਦਾ ਟਰੈਕਟਰ ਕਦੀ ਵੀ ਨਹੀਂ।